ਗੁੱਡ ਮਾਰਨਿੰਗ ਗਾਇਸ, ਕੀ ਹਾਲ ਚਾਲ? ਉਮੀਦ ਕਿ ਸਾਰੇ ਠੀਕ ਠਾਕ ਹੋਵੋਗੇ। ਕੰਬਲ ਵਾਲਾ ਕਿਹੜਾ ਬਾਬੂ ਤੁਰਿਆ? ਤੈਨੂੰ ਜ਼ਿਆਦਾ ਠੰਡ ਲੱਗਦੀ ਹੈ? ਹੈਂ? ਸਵੇਰੇ ਕਹਿੰਦਾ, "ਮੰਮੀ, ਮੀਂਹ ਪੈ ਗਿਆ।" ਸਾਨੂੰ ਨਹੀਂ ਪਤਾ ਮੀਂਹ ਪਿਆ। ਕਹਿੰਦਾ, "ਠੰਡ ਬਹੁਤ ਲੱਗਣ ਡਈ ਆ।" ਕਹਿੰਦਾ, "ਠੰਡ ਬਹੁਤ ਲੱਗਣ ਡਈ ਆ।" ਮੀਂਹ ਪੈ ਗਿਆ, ਜਿਹੜੀ ਗਰਮੀ ਸੀਗੀ। ਹੈਂ? ਨੇਰੀ ਵੀ ਚੱਲੀ। ਮੈਨੂੰ ਕੋਈ ਪਤਾ ਨਹੀਂ ਸੁੱਤੇ ਨੂੰ, ਕਿੱਥੇ ਸੁੱਤੇ ਪਏ ਆ ਤੇ ਕਿੱਥੇ ਨਹੀਂ। ਜਿੱਲੇ ਠੰਡ ਲੱਗੀ, ਓਲੇ ਪਤਾ ਲੱਗਾ। ਰਾਤ ਮੀਂਹ ਬਹੁਤ ਪੈ ਗਿਆ। ਕਿਉਂ ਬਈ? ਹੋ ਗਈ ਠੰਡਾ ਠੰਡਾ? ਗਰਮੀ ਬਹੁਤ ਸੀ, ਹੈ ਨਾ? ਨਹੀਂ, ਬੱਚੇ ਮਰੀ ਜਾਂਦੇ। ਜੇ ਸੌ ਜਾ ਹਜੇ ਵੀ। ਜੇ ਸੌ ਜਾ।
ਇੱਕ ਮੈਂ ਚੀਜ਼ ਦਿਖਾਉਣੀ ਨਾ।
ਕਿੰਨਾ ਮੀਂਹ ਬਹੁਤ ਪੈ ਗਿਆ ਰਾਤ ਦਾ। ਪਾਣੀ ਗਲੀ 'ਚ ਤਾਂ ਨਹੀਂ ਗਾ, ਗਲੀ ਸੁੱਕੀ ਪਈ ਆ। ਚਾਚੀ, ਮੀਂਹ ਕੁਛ ਜ਼ਿਆਦਾ ਹੀ ਪੈ ਗਿਆ। ਹਾਂ, ਸਹੀ ਗੱਲ ਆ, ਹੋ ਗਿਆ। ਹਜੇ ਵੀ ਮੀਂਹ ਪੈ ਰਿਹਾ ਆ। ਇੱਧਰ ਵੀ ਪਾਣੀ ਖੜਾ ਆ। ਸਾਡੇ ਬੂਹੇ ਮੂਹਰੇ ਤਾਂ ਕੁਛ ਜ਼ਿਆਦਾ ਹੀ ਪਾਣੀ ਖੜਾ ਹੁੰਦਾ ਆ। ਬੱਦਲ ਬਹੁਤ ਹੋਇਆ ਆ। ਇਹ ਅੱਜ ਰਹੂਗਾ ਮੀਂਹ ਸਾਰੀ ਦਿਹਾੜੀ। ਚਾਹ ਪੀ ਲਾ, ਉਬਾਸੀਆਂ ਮਾਰੀ ਜਾਂਦਾ। ਆ ਵੀ ਚਾय।
ਗਾਇਸ, ਸਭ ਤੋਂ ਪੁਰਾਣੀਆਂ ਮਸ਼ਹੂਰੀਆਂ ਸੀ ਇਹ।
ਚਾय। ਇੱਕ ਸੂਟ ਮੈਂ ਕਰ ਲਿਆ ਸਵੇਰ ਦਾ ਉੱਠ ਕੇ, ਮੈਂ ਇੱਕ ਸੂਟ ਕਰ ਲਿਆ।
ਚਾਹ ਦੀ ਪੈਂਦੀ ਰਹਿੰਦੀ ਸਵੇਰੇ ਉੱਠ ਕੇ ਪਹਿਲਾਂ।
ਚਾਹ ਤਾਂ ਚਾਹੀਦੀ, ਅੱਖਾਂ ਖੁੱਲਦੀਆਂ ਚਾਹ ਨਾਲ। ਮੀਂਹ ਦੇਖੋ ਬਾਹਰ ਹਜੇ ਵੀ ਪੈ ਰਿਹਾ ਆ। ਅੱਜ ਰਹਿਣਾ ਇਹ ਸਾਰੀ ਦਿਹਾੜੀ। ਰਵੀ, ਤੁਹਾਨੂੰ ਮੌਜਾਂ ਆ, ਤੁਹਾਨੂੰ ਛੁੱਟੀਆਂ ਆ। ਮੀਂਹ ਨਹੀਂ, ਕੰਮ ਤੇ ਜਾਣਾ? ਜੀ ਨਹੀਂ ਲੱਗਦਾ ਘਰ? ਇੱਥੇ ਚਣਿਆਂ ਦੀ ਤਰੀ ਰੱਖ ਲਈ ਅਸੀਂ, ਤੜਕਾ ਤੁੜਕਾ ਲਾ ਕੇ ਇਹ ਹੁਣੇ ਰੱਖ ਲਈ ਹੈ। ਗੁਰਲੀਨ ਇੱਧਰ ਜੀਤ ਨਾਲ ਪਤਾ ਨਹੀਂ ਕੀ ਖਾਈ ਜਾਂਦਾ ਆ, ਚਣੇ ਚਣੇ ਖਾਂਦਾ ਆ। ਰੀਤੇ, ਓ ਰੀਤੇ।
ਦੀਪੀ ਦਾ।
ਇਹਦਾ ਰਵੀ ਆਪਣੀ ਤਾਸ਼ ਦੇ ਦੁਆਲੇ ਹੋਇਆ ਆ। ਹਾਂ।
ਦੀਪੀ ਦਾ।
ਚਣੇ ਲੱਭਦੇ ਫਿਰਦੇ ਆ, ਚਣੇ ਕੌਲੀ ਚ, ਰਸੋਈ ਚ।
ਪਾਪਾ ਕਿੱਥੇ?
ਇਹਨਾਂ ਨੂੰ ਲਾ ਕੇ ਦਵਾਂਗੇ ਆਪਾਂ ਰੋਟੀ ਤੇ ਆਪਾਂ ਬਣਾਵਾਂਗੇ ਚੌਲ ਨਾਲ।
ਰੀਤ, ਤੂੰ ਅੱਜ ਇੱਥੇ ਖਾ ਲਾ ਰੋਟੀ ਹੈਂ, ਪਰ ਲੇਟ ਬਣਨੇ ਥੋੜੇ ਚੌਲ, ਕਿਉਂਕਿ ਅੱਜ ਫਿਰ ਮੈਨੂੰ ਸੂਟਾਂ ਦਾ ਬਹੁਤ ਰਸ਼ ਆ ਕੱਲ੍ਹ ਨੂੰ ਵੀ। ਰਵੀ ਮੈਨੂੰ ਛੇੜਦੇ ਆ, ਕਹਿੰਦੇ ਚੌਲ ਖਾਣੀ ਯਾਦ। ਕੋਈ ਗੱਲ ਨਹੀਂ, ਤੁਹਾਨੂੰ ਵੀ 1.5 ਸਾਲ ਉੱਥੇ ਚੌਲ ਹੀ ਖਿਲਾਏ ਸੀਗੇ।
ਸਾਡੀ ਤਾਂ ਮਜਬੂਰੀ ਸੀ।
ਸਾਡੀ ਵੀ ਮਜਬੂਰੀ ਆ, ਭੁੱਖ ਨਹੀਂ ਲੱਗਦੀ ਸਾਨੂੰ। ਹੋਰ ਕਿਆ।
ਜਦੋਂ ਤੁਹਾਨੂੰ
ਅਸੀਂ ਨਹੀਂ ਜਾਣਾ ਬੰਗਲਾਦੇਸ਼, ਅਸੀਂ ਇੱਥੇ ਹੀ ਠੀਕ ਆ।
ਮੈਂ ਫਿਰ ਮੱਛੀ ਚੌਲ ਵੇਖ ਕੇ ਤਾਂ।
ਨਹੀਂ, ਆਪਾਂ ਮੱਛੀ ਨਹੀਂ ਖਾਂਦੇ ਹੈਗੇ, ਆਪਾਂ ਇੱਥੇ ਚੌਲ, ਰਾਜਮਾ ਚੌਲ, ਚਣੇ ਚੌਲ, ਕੜੀ ਚੌਲ, ਇੱਥੇ ਇਹੀ ਚੱਲਣਾ ਆ। ਰਵੀ ਸਾਡੇ ਤੋਂ ਦੁਖੀ ਹੋਏ ਆ, ਕਹਿੰਦੇ ਚੌਲ ਬਹੁਤ ਖਾਂਦੇ ਆ ਇਹ, ਤਾਈਓ ਕਹਿੰਦੇ ਪੱਥਰੀਆਂ ਕਰਾ ਕੇ ਬੈਠੀਆਂ। ਇੱਧਰ ਗੁਰਲੀਨ ਲੱਗਾ ਹੱਥ ਨਾਲ ਚੌਲ ਖਾਣ, ਮੈਂ ਵੀ ਲੱਗੇ ਰੋਟੀ ਖਾਣ, ਨਾਲ ਹੀ ਦੇਖੀ ਤਾਰਾ ਮਹਿਤਾ। ਤੈਨੂੰ ਮੈਂ ਅਚਾਰ ਚਖਾਉਣੀ ਆ, ਰੁਕ ਜਾ ਜਰਾ। ਆਪਾਂ ਵੀ ਖਾ ਲਈ ਹੁਣ ਰੋਟੀ, ਸਾਡੀ ਫੇਵਰੇਟ ਚੌਲ, ਚਣਿਆਂ ਦੀ ਦਾਲ ਤੇ ਚੌਲ ਨਾਲ ਅਚਾਰ। ਗੁਰਲੀਨ ਮੇਰੇ ਵੱਲ ਅੱਖਾਂ ਕੱਢੀ ਜਾਂਦਾ, ਕਹਿੰਦਾ ਮੇਰੀ ਵੀਡੀਓ ਕਦੋਂ ਪਾਈ ਵਿੱਚ ਰੋਟੀ ਖਾਂਦੇ ਦੀ। ਤੇ ਗਾਇਸ, ਸਾਡਾ ਬਲੌਗ ਤੁਹਾਨੂੰ ਪਸੰਦ ਹੈ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।
ਨਹੀਂ guys.
Thank you, thank you so much, bye bye.